ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਵੀ ਚੌਕਸ ਲੋਕਾਂ ਨੇ, ਚਾਹੇ ਉਹ ਸੇਵਾਦਾਰ ਸਨ, ਹੋਰ ਸਨ, ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ। ਉਸ ਤੋਂ ਬਾਅਦ ਸ੍ਰੀ ਹਰਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ, ਉਹਨਾਂ ਤੇ ਜਾਨਲੇਵਾ ਹਮਲਾ, ਸੁਖਬੀਰ ਸਿੰਘ ਤੇ ਜਦੋਂ ਗੋਲੀ ਚੁਰਾਸੀ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਚ ਚੱਲਦੀ ਹੈ, ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ। ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ, ਤੇ ਮੈਂ ਪੁੱਛਣਾ ਚਾਹੁੰਦਾ, ਭੁੱਲਰ ਸਾਹਿਬ ਕਿਹੜੀ ਨੀਂਦ 'ਚ ਸੁੱਤੇ? ਕਿਤੇ ਉਹੀ ਵਾਲੀ ਤਾਂ ਨਹੀਂ ਜਿਹੜੀ 'ਚ ਭਗਵੰਤ ਸੁੱਤਾ? ਕਿਤੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ? ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਿਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਜਿਹਾ ਕਰ ਜਾ, ਮਤਲਬ ਕਿ ਪੁਲਿਸ ਦਾ ਡਰ, ਖੌਫ, ਭੈ ਜਾਂ ਪੁਲਿਸਿੰਗ, ਪੁਲਿਸ ਮੈਂ ਨਹੀਂ ਮਾੜੀ ਕਹੂੰਗਾ, ਥੱਲੜੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ, ਕੰਮ ਕਰ ਰਹੇ, ਮਗਰ ਜਿਹੜੇ ਉੱਤਲੇ ਬੈਠੇ ਆ, ਜਾਂ ਤਾਂ ਉਹ ਆਪ ਕਰਵਾ ਰਹੇ ਆ ਜਾਂ ਉਹ ਸੁੱਤੇ ਆ। ਤੁਹਾਡੇ ਨੱਕ ਹੇਠ ਕਿੰਨੇ ਬੰਬ ਚੱਲ ਗਏ ਆ? ਆਰਮੀ ਏਰੀਆ, ਗੁਮਟਾਲਾ ਚੌਂਕੀ, ਠਾਕੁਰ ਦੁਆਰਾ ਮੰਦਿਰ, ਕਿੰਨੀਆਂ ਕੁ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ। ਇਸਲਾਮਾਬਾਦ ਹੁਣ ਆ ਲੇਟੈਸਟ ਹੁਣ ਕੁਝ ਦਿਨ ਪਹਿਲਾਂ ਹੋਇਆ ਸੀ। ਔਰ ਭਗਵੰਤ ਮਾਨ ਕਹਿੰਦਾ ਇੱਕ ਗਰੀਬ ਬੰਦਾ ਵਿਚਾਰਾ, ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਆ, ਉਹ ਕਹਿੰਦਾ ਵਿਚਾਰਾ। ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ, ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ, ਇਸ ਲਈ ਲਾਅ ਐਂਡ ਆਰਡਰ the total collapse ਹੈ, ਪੋਲਿਟਿਸਾਈਜੇਸ਼ਨ ਆਫ ਪੁਲਿਸ ਹੈ, ਔਰ ਉਸ ਪੋਲਿਟਿਸਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ, ਸਫਰ ਕਰ ਰਹੇ ਆ, ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਆ, ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ because of ਮਾੜੀ ਲੀਡਰਸ਼ਿਪ ਆਫ ਭਗਵੰਤ ਮਾਨ, ਜਿਹੜੇ ਮੌਜੂਦਾ ਹੋਮ ਮਿਨਿਸਟਰ ਨੇ।
ਜੀ ਸਾਹਿਬ, ਪਿਛੋਕੜ 'ਚ ਜਦੋਂ ਵੀ ਬੇਅਦਬੀ ਦੀ ਘਟਨਾ ਵਾਪਰੀ ਹੈ, ਚਾਹੇ ਹਰਿਮੰਦਰ ਸਾਹਿਬ ਜਾਂ ਕੇਸਗੜ੍ਹ ਸਾਹਿਬ, ਕਿਸੇ ਵੀ ਘਟਨਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਹਾਲੇ ਤੱਕ ਸਾਹਮਣੇ ਨਹੀਂ ਆਈ।
ਨਹੀਂ, ਭਗਵੰਤ ਮਾਨ ਕੇਪੇਬਲ ਹੀ ਨਹੀਂ ਜੀ ਇਸ ਕੰਮ ਨੂੰ। ਉਹ ਸਿਰਫ ਸਿਆਸਤ ਕਰ ਸਕਦਾ ਹਰ ਮੁੱਦੇ ਤੇ, ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਹੈ। ਉਹਦੀ ਸਮਝ ਵੀ ਨਹੀਂ, ਸੀਰੀਅਸਨੈਸ ਵੀ ਨਹੀਂ।
ਮਜੀਠੀਆ ਸਾਹਿਬ ਮਜੀਠੀਆ ਸਾਹਿਬ ਛੇ ਜੂਨ ਨੂੰ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਦਮਦਮੀ ਟਕਸਾਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਚਕਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਪੋਜੀਸ਼ਨ ਬਣੀ ਹੋਈ ਹੈ, ਮਤਭੇਦ ਬਣੀ ਹੈ, ਇਕਤਾਲੀਵੀਂ ਬਰਸੀ ਹੈ।
ਧੂਮਾ ਸਾਹਿਬ ਨੇ ਕਿਹਾ ਕਿ ਆਪਾਂ ਮਤਭੇਦ ਪੈਦਾ ਹੋਏ ਪਏ।
ਦੇਖੋ
ਪੰਥ 'ਚ ਬੜੀ ਦੁਵਿਧਾ ਪੈਦਾ ਹੋ ਰਹੀ ਹੈ ਜੀ।
ਦੇਖੋ ਇੱਕ ਨਾ ਆਪਾਂ ਨੂੰ, ਮੈਂ ਤਾਂ ਸਭ ਨੂੰ ਬੇਨਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ। ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ, ਬਾਣੀ ਦਾ ਸਤਿਕਾਰ ਕਰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਹੈ। ਔਰ ਜਿਹੜਾ ਇਹ ਛੇ ਜੂਨ ਦਾ ਘੱਲੂਘਾਰਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ, ਉਹ ਆਪ ਇੱਕ ਬੜਾ ਸੋਲਮ ਓਕੇਜਨ ਹੈ। ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੁੰਦੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ। ਜਦੋਂ ਤੁਹਾਡੀ ਆਪਣੀ ਫੌਜ, ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਤੋਪਾਂ, ਗੋਲਾਂ ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਹੁੰਦੀ ਹੋਵੇ, ਕੇਂਦਰ ਹੋਵੇ, ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਣ ਤੇ ਇੰਨੀ ਵੱਡੀ ਗਿਣਤੀ 'ਚ ਲੋਕ ਸ਼ਹੀਦ ਹੋ ਗਏ ਹੋਣ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ। ਜਿਹੜਾ ਵੀ ਇਹਦੇ 'ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਸਮਝਦਾ ਉਹ ਛੇ ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ ਅਪਮਾਨ ਕਰ ਰਿਹਾ। ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ, ਛੇ ਜੂਨ ਨੂੰ ਸਾਈਡ ਸਟੈਪ, ਛੇ ਜੂਨ ਦੀ ਇੰਪੋਰਟੈਂਸ ਨੂੰ, ਉਹਦੀ ਪਵਿੱਤਰਤਾ ਨੂੰ, ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਹੈ, ਉਸ ਨੂੰ ਕਿਤੇ ਨਾ ਕਿਤੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚ ਨਾ ਪਾਓ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਜਾ ਕੇ ਲੱਗੀ, ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ, ਜੋ ਸ਼ਹਾਦਤਾਂ ਹੋਈਆਂ, ਔਰ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ। ਜਥੇਦਾਰ ਅੱਜ ਕੋਈ ਹੋਰ ਹੈ, ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆਇਆ। ਮਗਰ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਫਰਜ਼ ਬਣਦਾ। ਔਰ ਮੈਨੂੰ ਆਸ ਉਮੀਦ ਹੈ ਕਿ ਧੁੰਮਾ ਸਾਹਿਬ ਹੋ ਗਏ ਜਾਂ ਸੰਤ ਜੀ ਦੇ, ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ, ਈਸ਼ਰ ਸਿੰਘ ਜੀ ਹੁਰੀ ਹੋ ਗਏ, ਉਹਨਾਂ ਦੇ ਸੁਪੁੱਤਰ ਹੋ ਗਏ, ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਤਰ੍ਹਾਂ ਸਮਰਪਿਤ ਰਹਿਣਗੇ। ਜੋ ਲੋਕ ਇਹ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਸੁਚੇਤ ਰਹਿਣਗੇ। ਜੋ ਲੋਕ ਇਸ ਓਕੇਜਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਫਿੱਕਾ ਕਰਨ ਚਾਹੁੰਦੇ ਆ, ਉਹਦੀ ਉਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਹੀਂ ਹੋਣਾ।
ਅੱਜ ਇੱਕ ਬੜੀ ਦੁੱਖ ਭਰੀ ਖਬਰ ਆਈ ਹੈ ਜੀ, ਹਜ਼ੂਰ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਇੰਦਰਜੀਤ ਸਿੰਘ ਕਾਲ ਚਲਾਣਾ ਕਰ ਗਿਆ ਜੀ।
ਕੈਬਨਿਟ ਤੇ ਕੱਲ ਫੈਸਲਾ ਲਿਆ ਗਿਆ ਜੀ।
ਬੜਾ ਦੁੱਖ ਹੈ ਜੀ ਇਸ ਗੱਲ ਦਾ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਅਗਲੀ ਤਰੀਕ ਕਿਹੜੀ ਪਈ ਹੈ ਸਰ?
ਕੱਲ
ਮੈਨੂੰ ਲੱਗਦਾ ਜੁਲਾਈ ਦੀ ਪਈ ਹੈ ਜੀ, ਉੱਨੀ ਤਰੀਕ ਹੈ ਸ਼ਾਇਦ।
ਕੱਲ ਕੈਬਨਿਟ ਵਿੱਚ ਫੈਸਲਾ ਲਿਆ ਗਿਆ ਜੀ।
ਇਹ ਤਾਂ ਕੋਰਟ ਲਿਆਊ ਜੀ। ਮੈਂ ਤੁਹਾਨੂੰ ਦੱਸਿਆ ਕਾਨੂੰਨ ਦੇ ਹੱਥ ਬੜੇ ਲੰਮੇ, ਆਉਣਾ ਪੈਣਾ, ਕਿੱਥੇ ਭੱਜ ਲਊ। Thank.
Cabinet ਕੱਲ ਫੈਸਲਾ ਲਿਆ ਗਿਆ ਜੀ ਕਿ ਹੁਣ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਐਕਵਾਇਰ ਨਹੀਂ ਕੀਤੀ ਜਾ ਸਕੇਗੀ, ਕਿਉਂਕਿ ਵਿਰੋਧ ਹੋਇਆ ਸੀ ਕਾਫੀ ਜਿਹੜੀ ਜ਼ਮੀਨ ਐਕਵਾਇਰ ਕਰ ਰਹੇ ਸੀ।
Aam Aadmi party ਦਾ ਭਗਵੰਤ ਮਾਨ, ਕੇਜਰੀਵਾਲ, ਇਹ ਨਵੇਂ ਪ੍ਰਾਪਰਟੀ ਡੀਲਰ ਨੇ ਪੰਜਾਬ ਦੇ। ਇਹਨਾਂ ਦਾ ਇੱਕੋ ਕੰਮ ਰਹਿ ਗਿਆ, ਪੰਜਾਬ ਦੇ ਖਜ਼ਾਨੇ ਨੂੰ ਲੁੱਟੋ। ਔਰ ਇਹ ਗੱਲ ਤਾਂ ਉਹਨਾਂ ਦੀ ਰੁਚੀ ਮਲਹੋਤਰਾ ਜੀ ਨੇ ਵੀ ਕਹਿਤੀ ਆ, ਜਿਨ੍ਹਾਂ ਨੂੰ aam aadmi party ਦੇ ਵਿਮਨ ਵਿੰਗ ਦਾ ਪ੍ਰਧਾਨ ਬਣਾਇਆ ਸੀ। ਮੈਂ ਤਾਂ ਅੱਜ ਸਾਰਿਆਂ ਨੂੰ ਕਹਿਣਾ ਭਾਈ, ਇਤਿਹਾਸ ਮਾਫ ਨਹੀਂ ਕਰੂ aam aadmi party ਦੇ ਕਾਰਕੁਨਾਂ ਨੂੰ। ਜ਼ਮੀਰ ਜਗਾਓ। ਗੱਲ ਇਹ ਅਹੁਦੇ ਦੀ ਨਹੀਂ, ਗੱਲ ਇਹ ਪੰਜਾਬ ਦੀ ਹੈ। ਔਰ ਇਹ ਸਿਰਫ ਤੇ ਸਿਰਫ ਦੇਖੋ, ਪੰਜਾਬ ਕੇ ਖੇਤੀ ਪ੍ਰਧਾਨ ਸੂਬਾ, ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਪੰਜਾਬ ਨੂੰ ਖੇਤੀ ਤੋਂ ਵਾਂਝੇ ਕਰਨਾ, ਕਿਸਾਨ ਨੂੰ ਉਹਦੀ ਰੋਜੀ ਰੋਟੀ ਤੋਂ ਵਾਂਝੇ ਕਰਨਾ ਔਰ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਨਾ, ਇਹ ਸਰਕਾਰਾਂ ਨੂੰ ਨਹੀਂ ਸ਼ੋਭਦਾ। ਇਹਦੀ high level C B I E D inquiry ਹੋਣੀ ਚਾਹੀਦੀ ਕਿ ਇਹ ਕਿੱਡਾ ਵੱਡਾ ਇਹਦੇ 'ਚ ਗੋਰਖ ਧੰਦਾ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਜਿਹੜੀ ਕੰਮ ਇਹ ਮਾਈਨਿੰਗ 'ਚ ਕਰ ਰਹੀ, ਇਲੀਗਲ ਮਾਈਨਿੰਗ 'ਚ ਕਰ ਰਹੀ।
ਆਈਪੀਐਲ ਦਾ ਫਾਈਨਲ ਮੈਚ ਹੈ ਪੰਜਾਬ ਕਿੰਗਸ ਪਹਿਲੀ ਵਾਰੀ।
ਪੰਜਾਬ ਜਿੱਤੂ ਜੀ, ਪੰਜਾਬ ਜਿੱਤੂ, ਪੰਜਾਬ ਜਿੱਤੂ ਨੰਬਰ ਇੱਕ। ਠੀਕ ਹੈ ਜੀ। ਪਹਿਲਾਂ ਹੀ ਵਧਾਈ ਦੇ ਦਿਓ ਮੇਰੇ ਵੱਲੋਂ ਪ੍ਰੀਤੀ ਜ਼ਿੰਟਾ ਨੂੰ ਤੇ ਸਾਡੇ ਕਪਤਾਨ ਨੂੰ ਤੇ ਪੰਜਾਬ ਦੀ ਟੀਮ ਨੂੰ ਤੇ ਪੰਜਾਬ ਦੇ ਲੋਕਾਂ ਨੂੰ।
Thank you ਜੀ,
ਪੰਜਾਬ ਜਿੱਤੂ ਤੇ ਦੇਸ਼ ਜਿੱਤੂ।
Thank you ਜੀ।
ਸੋ ਬਿਕਰਮ ਸਿੰਘ ਮਜੀਠੀਆ ਇੱਥੇ ਜਿਹੜੇ ਕਿ ਪੇ ਆਏ ਸਨ, ਕੇਸ ਜਿਹੜਾ ਸੀ ਸੰਜੇ ਸਿੰਘ ਮਾਨਹਾਨੀ ਮਾਮਲੇ ਦੇ ਵਿੱਚ, ਉੱਥੇ ਉਹਨਾਂ ਨੇ, ਕਿਉਂਕਿ ਅਗਲੀ ਤਰੀਕ ਹੁਣ ਪਈ ਹੈ, ਲੇਕਿਨ ਇਸ ਮੌਕੇ ਤੇ ਤਮਾਮ ਜਿਹੜੇ ਸਵਾਲ ਉਹਨਾਂ ਨੂੰ ਕੀਤੇ ਗਏ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਉਸ ਤੇ ਬੋਲਦੇ ਨਜ਼ਰ ਆਏ। ਜਿਹੜਾ ਬੇਅਦਬੀ ਦਾ ਮਾਮਲਾ, ਉਸ ਤੇ ਵੀ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਹੈ ਕਿ ਇੱਥੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਹੈ। ਸੋ ਇੱਥੇ ਸਮਾਗਮ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਨ ਵਾਲੇ ਸ਼ਹਾਦਤ ਦਾ ਅਪਮਾਨ ਕਰਨ ਵਿੱਚ ਲੱਗੇ ਨੇ। ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ। ਅੰਮ੍ਰਿਤਸਰ ਵਿੱਚ ਬੇਅਦਬੀ ਤੇ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਸਰਕਾਰ ਨੂੰ ਵੀ, ਪੰਜਾਬ ਦੀ ਸਰਕਾਰ ਨੂੰ ਵੀ ਘੇਰਿਆ ਕਿ ਕਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਫੇਲ ਸਾਬਿਤ ਹੋਈ ਹੈ ਮਾਨ ਸਰਕਾਰ। ਅੰਮ੍ਰਿਤਸਰ ਬੇਅਦਬੀ ਹੋਣਾ ਸਰਕਾਰ ਦਾ ਫੇਲੀਅਰ ਹੈ ਔਰ ਜਿੱਥੇ ਕਿ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ, ਇਸ ਵਿਚਕਾਰ ਅਜਿਹੀ ਘਟਨਾ ਵਾਪਰਨੀ, ਉਸ ਨੂੰ ਲੈ ਕੇ।